ਸਾਰ ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। BOPARAI ਫੈਮਿਲੀ ਵਿੱਚ ਤੁਹਾਡਾ ਸਵਾਗਤ ਹੈ। ਅੱਜ ਬਣਾਉਣ ਲੱਗੇ ਆ ਅੱਜ ਬਣਾਉਣ ਲੱਗੀ ਆ ਮੈਂ ਉਹ ਸਬਜ਼ੀ ਵਾਲੇ ਪਕੌੜੇ, ਜਿਹੜੇ ਆਪਾਂ ਘਰਾਂ ਵੀ ਬਣਾ ਸਕਦੇ ਹਾਂ।
ਸਬਜ਼ੀ ਵਾਲੇ ਪਕੌੜੇ। ਪਹਿਲਾਂ ਬਣਾਏ ਸੀ।
ਹਾਂ, ਪਹਿਲਾਂ ਵੀ ਬਣਾ ਕੇ ਪਾਏ ਸੀਗੇ, ਕਾਫੀ ਚਿਰ ਹੋ ਗਿਆ ਬਣਾਇਆ ਨੂੰ। ਤੇ
ਸਿਆਲ ਦਾ ਮੈਂ ਬਣਾਈ ਤੇ ਨਾ ਸਿਆਲ ਜਾ ਤਾ।
ਹਾਂ, ਸਿਆਲ ਤਾਂ ਹੁਣ ਅੱਜ ਅਸੀਂ ਨਾ ਦੂਜੀ ਵਾਰ ਦੱਸਣ ਲੱਗੇ ਆ ਵੀ ਸਬਜ਼ੀ ਵਾਲੇ ਪਕੌੜੇ ਆਪਾਂ ਘਰੇ ਕਿਵੇਂ ਤਿਆਰ ਸਕਦੇ ਹਾਂ ਹਨਾ। ਵੀ ਨਾ ਫਿਰ ਅੱਗ ਕੱਢੀ ਆ, ਭੁੱਲ ਕੇ ਕੜਾਹੀ ਧਰਤੀ ਤੀ, ਫਿਰ ਉਹ ਸਾਰੀ ਜਲ ਜਾਣੀ ਤੀ, ਫਿਰ ਤਾਂ ਕਰਕੇ ਹੁਣ ਉਤਾਰਤੀ।
ਪਹਿਲਾਂ ਅਸੀਂ ਅੱਗ ਬਾਲ ਲਈ ਤੀ। ਕਿਉਂਕਿ ਹਲੇ ਇੱਧਰ ਮਿਕਸਚਰ ਰੈਡੀ ਕਰਿਆ ਨਹੀਂ ਸੀਗਾ।
ਹਜੇ ਸਮਾਨ ਪੂਰਾ ਤਿਆਰ ਨਹੀਂ ਕਰਿਆ ਤਾਂ ਇਸ ਕਰਕੇ ਆਪਾਂ ਘਰੇ ਨਾ ਮਤਲਬ ਬਿਨਾਂ ਮਸ਼ੀਨ ਤੋਂ ਵੀ ਬਣਾ ਸਕਦੇ ਹਾਂ, ਪਰ ਜ਼ਰੂਰੀ ਨਹੀਂ ਹੈਗਾ ਵੀ ਮਸ਼ੀਨ ਦੀ ਲੋੜ ਪੈਣੀ, ਕੋਈ ਗੈਜਟ ਦੀ ਲੋੜ ਪੈਣੀ, ਹੱਥਾਂ ਨਾਲ ਵੀ ਆਪਾਂ ਵਧੀਆ ਤਰੀਕੇ ਨਾਲ,
ਹੱਥ ਨਾਲ ਬਣ ਜਾਂਦੇ ਆ। ਪਹਿਲਾਂ ਪੁਰਾਣੇ ਜਿਹੜੇ ਆਪਣੇ ਬਜ਼ੁਰਗ ਬੀਬੀ ਉਹਨਾਂ ਇਦਾਂ ਹੀ ਬਣਾਉਂਦੇ ਸੀ, ਬੀਬੀ ਕਹਿੰਦੀ ਤਾਂ ਹੈਗੀ ਆ ਵੀ ਅਸੀਂ ਬਣਾ ਲੈਂਦੇ ਤੇ ਕਹਿੰਦੇ ਗੋਲ ਗੋਲ ਜੇ ਵੀ ਬਣਾ ਲੈਂਦੇ ਤੇ।
ਹਾਂ, ਘਰਾਂ ਹੀ ਬਣਾ ਲੈਂਦੇ ਤੇ। ਹੋਰ ਵੀ ਕਈ ਵਾਰ ਆਪਣਾ ਆਪਾਂ ਮੁੱਲ ਦੇ ਨਹੀਂ ਹੁੰਦੇ ਜਾਂ ਦੁਕਾਨ ਪਿੰਡਾਂ 'ਚ ਪਤਾ ਵੀ ਸ਼ੈ ਹਾਂ ਪਿੰਡਾਂ ਨੇੜੇ ਤੇੜੇ ਨਹੀਂ ਹੁੰਦੀਆਂ, ਆਪਾਂ ਕਈ ਵਾਰ ਘਰੇ ਪਕੌੜੇ ਨਹੀਂ ਹੁੰਦੇ, ਜੇ ਵੇਸਣ ਪਿਆ ਹੋਵੇ ਤਾਂ ਆਪਾਂ ਵੇਸਣ ਦੇ ਬਣਾ ਸਕਦੇ ਹਾਂ।
ਇੱਕ ਤਾਂ ਪਹਿਲਾਂ ਹੀ ਗਰਮੀ, ਉੱਪਰੋਂ ਤੁਹਾਨੂੰ ਧੂੰਆਂ ਠਾਲਤਾ। ਧੂਫ ਲੈ ਕੇ ਕਰ।
ਧੂਪ ਲੈ ਕੇ ਹੁਣ ਪਹਿਲਾਂ ਪਕੌੜਿਆਂ ਦੀ ਤਿਆਰੀ ਕਰਨੀ ਹੈ। ਤੇ ਆਪਾਂ ਪਕੌੜੇ ਕਿਵੇਂ ਬਣਾ ਸਕਦੇ ਹਾਂ ਬੜੀ ਆਸਾਨ ਤਰੀਕੇ ਨਾਲ ਬਿਨਾਂ ਕਿਸੇ ਗੈਜਟ ਜਾਂ ਮਸ਼ੀਨ ਤੋਂ, ਦੇਖੋ ਹੁਣ। ਸਭ ਤੋਂ ਪਹਿਲਾਂ ਆਪਾਂ ਕੀ ਪਾਣਾ, ਤੂੰ ਦੱਸੀ ਜਾਈ ਮੈਨੂੰ।
ਪਹਿਲਾਂ ਲੂਣ ਮਿਰਚ ਪਾ ਦੋ।
ਆਹ ਨੂਣ ਮਿਰਚ ਹਲਦੀ ਜਿਹੜਾ ਮੈਂ ਅੰਦਰੋਂ ਹੀ ਥੋੜਾ ਥੋੜਾ ਪਾ ਕੇ ਲੈ ਕੇ ਆਈ ਹਾਂ, ਇਹ ਨਾ ਇੱਕ ਬਾਟੀ ਬੇਸਣ ਦੀ ਆ, ਤੇ ਇਹਦੇ ਵਿੱਚ ਮੈਂ ਹਲਕਾ ਬਸ ਥੋੜਾ ਥੋੜਾ ਨੂਣ ਮਿਰਚ ਉਹ ਪਾ ਕੇ, ਆਪਾਂ ਕੋਈ ਜ਼ਿਆਦਾ ਨੂਣ ਮਿਰਚ, ਨੂਣ ਜ਼ਿਆਦਾ ਪੈ ਗਿਆ ਤਾਂ ਹਾਂ ਇਹ 'ਚ ਕੋਈ ਆਪਾਂ ਪਕੌੜਿਆਂ ਦਾ ਨੂਣ ਮਿਰਚ ਦਾ ਜ਼ਿਆਦਾ ਫਲੇਵਰ ਜਾਂ ਨਹੀਂ ਲਿਆਉਣਾ, ਇਹ ਤਾਂ ਬਸ ਇੱਕ ਆਪਾਂ ਨੂਣ ਮਿਰਚ ਮਸਾਲੇ ਵਾਲਾ ਤਿਆਰ ਕਰਨਾ।
ਪਿਛਲੀ ਵਾਰ ਮੈਂ ਲੂਣ ਜ਼ਿਆਦਾ ਪਾ ਦਿੱਤਾ, ਫਿਰ ਅਸੀਂ ਸਬਜ਼ੀ 'ਚ ਘੱਟ ਪਾਇਆ, ਬੈਲੈਂਸ ਹੋ ਗਿਆ ਤੀ ਫਿਰ। ਨਾ ਨਾ ਨਾ,
ਤੇ ਕਸੂਰੀ ਮੇਥੀ ਪਈ ਸੀਗੀ, ਇਸ ਕਰਕੇ ਕਸੂਰੀ ਮੇਥੀ ਪਾ ਲਈ। ਤੇ ਇਹਦੇ ਵਿੱਚ ਜੀਰਾ ਧਨੀਆ ਕੁੱਟ ਕੇ ਲਿਆਈ ਆ ਮੈਂ,
ਜ਼ਿਆਦਾ ਇੰਗਰੀਡੀਐਂਟ ਦੀ ਲੋੜ ਵੀ ਨਹੀਂ ਪੈਂਦੀ ਹੈਗੀ ਸਮਾਨ ਦੀ।
ਜ਼ਿਆਦਾ ਨਹੀਂ, ਬਿਲਕੁਲ ਇੰਨਾ ਇੰਨਾ ਸਮਾਨ ਚਾਹੀਦਾ, ਮਾੜਾ ਮਾੜਾ ਜਮਾਂ ਹੀ ਬਸ।
ਮੈਂ ਲਸਣ ਵੀ ਪਾਇਆ ਤੀ, ਤੁਸੀਂ ਪਾ ਸਕਦੇ ਹੋ ਲਸਣ ਦਾ ਪੇਸਟ ਜੇ ਪਸੰਦ ਕਰਦੇ ਹੋ।
ਹਾਂ, ਸਿਆਲ ਤਾਂ ਇਸ ਕਰਕੇ ਆਪਾਂ ਪਾ ਲਿਆ ਸੀਗਾ, ਹੁਣ ਲਸਣ ਅਸੀਂ ਪਾਇਆ ਨਹੀਂ।
ਪਾ ਲਿਆ ਸੀਗਾ, ਹੁਣ ਗਰਮੀ ਆ। ਹਾਂ, ਪਾਇਆ ਨਹੀਂ, ਗਰਮੀ ਆ ਨਾ। ਥੋੜਾ ਜਿਹਾ ਇਹਦੇ ਵਿੱਚ ਤੇਲ ਪਾ ਲਓ।
ਹਾਂ, ਸਿਰਫ ਤੇ ਇਹਦੇ ਵਿੱਚ ਹੁਣ ਲਓ ਜੀ ਇੰਨਾ ਕੁ ਲੈ ਲਿਆ ਆਪਾਂ ਤੇਲ, ਇਹ ਤੇਲ ਵੀ ਹੁਣ ਆਪਾਂ ਇਹਦੇ 'ਚ ਪਾ ਲਿਆ ਤੇ ਇਹਨੂੰ ਐਨ ਮਿਕਸ ਚੰਗੀ ਤਰ੍ਹਾਂ ਕਰ ਲੈਣਾ, ਜਿਵੇਂ ਆਪਾਂ ਉਹ ਕਰਦੇ ਹੁੰਦੇ ਆ ਜਾਂ ਕੋਈ ਕਟਰ ਮਟਰ ਹੀ ਬਣਾਉਂਦੇ ਆ ਨਾ, ਮੈਦੇ 'ਚ ਪਾਉਂਦੇ ਹੁੰਦੇ ਆ।
ਮਿਕਸ ਕਰ ਲੈਣਾ ਸਾਰੇ ਸਮਾਨ ਨੂੰ। ਹਾਂ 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 ਗੁੰਨਣਾ ਵੀ ਉਦਾਂ ਹੀ ਹੈ ਆਟਾ।
ਉਹਨਾਂ ਨਾ ਪਾਉਣਾ ਨਹੀਂ ਹੈਗਾ, ਪਰ ਵੀ ਬਸ ਵੀ ਉਹਨਾਂ ਨਹੀਂ ਪਾਉਣਾ, ਘੱਟ ਪਾਉਣਾ ਏ।
ਥੋੜਾ ਥੋੜਾ ਪਾਣੀ ਪਾ ਕੇ ਗੁੰਨਣਾ।
ਹਾਂ, ਥੋੜਾ ਥੋੜਾ ਪਾਣੀ ਪਾ ਕੇ ਗੁੰਨਾਂਗੇ ਹੁਣ ਆਪਾਂ।
ਇੱਕੋ ਲਖਤ ਨਹੀਂ ਸਾਰਾ ਪਾਣੀ ਪਾ ਲੈਣਾ।
ਹੂੰ ਤੇ ਗੁਣਗੁਣੇ ਪਾਣੀ ਦੀ ਕੋਈ ਲੋੜ ਨਹੀਂ, ਕਿਉਂਕਿ ਗਰਮੀਆਂ ਇਹ ਵੈਸੇ ਵੀ ਗੁਣਗੁਣੇ ਹੋਏ ਪਏ ਆ ਪਾਣੀ।
ਸਾਰਾ ਗੁਣਗੁਣਾ ਹੀ ਆ ਹੁਣ ਤਾਂ, ਸਾਰੇ ਪਾਸੇ ਗੁਣ ਗੁਣ ਗੁਣ।
ਹੋਰ ਗੁਣ ਗੁਣ ਹੋਏ ਪਏ ਆ ਗਰਮ ਪਾਣੀ ਆਪਾਂ ਨੂੰ ਗੈਸ ਕਰਕੇ, ਗੈਸ ਤੇ।
ਇੱਕ ਬਾਲਟੀ ਪਹਿਲਾਂ ਕੱਢਣੀ ਪੈਂਦੀ ਹੈ ਗੁਣਗੁਣੇ ਪਾਣੀ ਦੀ ਨਹਾਉਣ ਵਾਸਤੇ ਵੀ।
ਹੋਰ ਜਿਹੜਾ ਕੋਸਾ ਪਾਣੀ ਪੀਂਦਾ ਹੈ ਉਹਨੂੰ ਕੋਸਾ ਕਰਨ ਦੀ ਵੀ ਕੋਈ ਜ਼ਰੂਰਤ ਨਹੀਂ।
ਲੋੜ ਨਹੀਂ। ਆਹ ਦੇਖੋ, ਥੱਲੇ ਵੀ ਨੀ ਹੱਥ ਲੱਗ ਰਿਹਾ ਧਰਤੀ ਨੂੰ।
ਹੋਰ
ਪ੍ਰੈਸ ਐਂ ਲੱਗਦਾ ਪ੍ਰੈਸ ਏਸੀ ਤੇ ਕਰ ਲਓ।
ਹੋਰ ਕਿਆ।
ਆਪਾਂ ਥੋੜਾ ਪਾਣੀ ਪਾਣੀ ਥੋੜਾ ਥੋੜਾ ਪਾਣੀ ਪਾ ਕੇ ਬਸ ਐਵੇਂ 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 ਗੁੰਨੀ ਜਾਣਾ ਇਹਨੂੰ। ਹੁਣ ਮੈਂ ਤੁਹਾਨੂੰ ਪੂਰਾ ਗੁੰਨ ਕੇ ਦਿਖਾਨੀ ਹੈ।
ਗੁੰਨ ਕੇ, ਹਾਂ।
ਹੁਣ ਦੇਖੋ, ਜਿਵੇਂ ਜਿੰਨਾ ਕੁ ਮੈਦਾ ਕੈੜਾ ਹੁੰਦਾ ਆਪਣਾ ਕਟਰ ਮੱਠੀਆਂ ਦਾ, ਉਨਾ ਕੈੜਾ ਮੈਂ ਕਰ ਲਿਆ। ਤੇ ਉਹਦੇ ਬਾਅਦ ਹੁਣ ਮੈਂ ਨਾ ਤੇਲ ਹੱਥ ਨੂੰ ਲਾ ਕੇ ਆਟਾ ਗੁੰਨੂਗੀ। ਐਨ ਮਲਾਈ ਕਰਨਾ ਏ, ਮਲਾਈ ਵਰਗਾ ਕਰਨਾ, ਇਹਦੀਆਂ ਗੱਠਾਂ ਜੀਆਂ ਮਾਰ ਦੇਣੀਆਂ।
ਕੈੜਾ ਰੱਖਣਾ ਨਾਲੇ ਆਟਾ ਬਿਲਕੁਲ।
ਹਾਂ, ਜਮਾ ਹੀ ਕੈੜਾ ਰੱਖਣਾ ਏ, ਤਾਂ ਹੀ ਤਾਂ ਹੀ ਆਪਣੇ ਕੈੜੇ ਬਣਨਗੇ ਸਾਰੇ ਪਕੌੜੇ, ਓਨੇ ਹੀ ਵਧੀਆ।
ਐਨੇ ਪਾਣੀ ਦੀ ਤਾਂ ਲੋੜ ਪੈਂਦੀ ਵੀ ਨੀ ਇਹ ਚ। ਹੂੰ, ਹਾਂ ਹਾਂ ਓਨੇ ਹੀ ਵਧੀਆ ਬਣਨਗੇ ਕ੍ਰਿਸਪੀ ਜੇ। ਨਹੀਂ ਤਾਂ ਜੇ ਪਾਣੀ ਵਰਗਾ ਆਟਾ ਜੇ ਕਰ ਲਿਆ, ਨਹੀਂ ਇਹਨਾਂ ਉਹ ਢਿੱਲੇ ਜਿਹੇ ਪੈ ਜਾਂਦੇ ਨੇ ਫਿਰ।
ਹਾਂ, ਆ ਦੇਖੋ, ਸਾਰਾ ਮੈਂ ਤੇ ਹੱਥਾਂ ਨੂੰ ਤੇਲ ਲਾ ਲਾ ਕੇ ਦੇਖੋ ਕਿੰਨਾ ਸੋਹਣਾ ਬਣ ਗਿਆ ਐਨ ਮਲਾ ਹੈ।
ਸੋਹਣਾ।
ਸੋਹਣਾ ਵੀ, ਵਧੀਆ ਵੀ, ਕਿੰਨਾ ਸੋਹਣਾ ਮਲੇਮ ਹੋ ਗਿਆ ਜਦ ਮੈਂ ਪਾਣੀ ਨਾਲ ਕੱਲਾ ਗੁੰਨਿਆ ਤਾਂ।
ਵਧੀਆ ਗੁੰਨਿਆ। ਹਾਂ, ਜਦ ਖੁਰਦੜਾ ਜਿਹਾ ਤਾਂ।
ਜਦ ਖੁਰਦਰਾ ਜਿਹਾ ਤਾਂ, ਕੱਲਾ ਕੱਲਾ ਜਿਹਾ ਬੇਕਾਰ ਜਿਹਾ ਲੱਗਦਾ ਤਾਂ, ਹੁਣ ਕਿੰਨਾ ਵੀ ਐਨ ਸਾਫ਼ ਹੋ ਗਿਆ।
ਚਲੋ ਹੁਣ ਬਣਾ ਦੇ ਗੋਲ ਗੋਲ।
ਬਸ ਹੁਣ ਹੁਣ ਇਹਦੇ ਆਪਾਂ ਪਕੌੜੇ ਹੱਥਾਂ ਨਾਲੇ ਬਣਾਉਣੇ ਆ। ਕਿਵੇਂ ਬਣਾਉਣੇ ਆ, ਬਸ ਉਹ ਵੱਡੇ ਆਸਾਨ ਹੈ, ਕੋਈ ਔਖੀ ਗੱਲ ਨਹੀਂ ਹੈ ਇਹ 'ਚ।
ਕੋਈ ਵੱਡੀ ਤਕਨੀਕ ਨਹੀਂ ਹੈਗੀ।
ਹਾਂ, ਕੋਈ ਗੈਜਟ ਜਾਂ ਮਸ਼ੀਨ ਦੀ ਲੋੜ ਨਹੀਂ ਪੈਂਦੀ। ਵੀ ਕਈ ਜਿਹੜੇ ਕਹਿੰਦੇ ਆ ਵੀ ਮਸ਼ੀਨ ਹੈ ਨਾ ਹੁੰਦੀ, ਮਸ਼ੀਨਾਂ ਲੈਣੀਆਂ ਪੈਂਦੀਆਂ ਨੇ, ਘਰੇ ਹੀ ਬਣਾ ਸਕਦੇ ਆ ਬੜੇ ਸੋਹਣੇ।
ਮਸ਼ੀਨ ਦੀ, ਹਾਂ ਹਾਂ।
ਸ਼ੇਪ ਵਧੀਆ ਦਿਓ ਬਸ।
ਸਹੀ ਆ। ਗੰਡੋਲਿਆਂ ਵਾਂਗੂ ਵੇਲਣੇ ਨੇ।
ਗੰਡੋਲਿਆਂ ਵਾਂਗੂ ਹੀ ਵੇਲਣੇ ਆ। ਲਓ ਜੀ, ਸਭ ਤੋਂ ਪਹਿਲਾਂ ਆਪਾਂ ਲਾ ਲਿਆ ਹੱਥ।
ਹੱਥ ਕਿਵੇਂ ਕੰਬ ਰਿਹਾ ਤੁਹਾਡਾ ਪਹਿਲਾਂ?
ਉਹ ਜਦੋਂ ਕਰ ਰਹੀ ਤੀ ਨਾ, ਸਿੱਟ ਰਹੀ ਤੀ, ਮੈਨੂੰ ਐ ਵੀ ਜ਼ਿਆਦਾ ਨਾ ਪੈ ਜੇ। ਹਲਕਾ ਹਲਕਾ ਹੀ ਤੇਲ ਲਾਣਾ ਏ।
ਚਲੋ ਜੀ, ਥੋੜਾ, ਹਾਂ, ਇੰਨੇ ਇੰਨੇ ਕਈ।
ਇਹ ਐਨੇ ਇੰਨੇ ਆਪਾਂ ਮਾੜੇ ਮਾੜੇ ਬਿਲਕੁਲ ਥੋੜੇ ਥੋੜੇ ਲੈ ਲੈਣੇ ਤੇ ਮੋਟਾ ਪਤਲਾ ਆਪਾਂ ਆਪਣੇ ਹਿਸਾਬ ਨਾਲ ਰੱਖ ਲੈਣਾ ਹਨਾ,
ਹਾਂ, ਬਰੀਕ ਹੀ ਵੱਟਿਓ ਫਿਰ। ਕਿਉਂ?
ਫਿਰ ਉਹ ਫੁੱਲ ਜਾਂਦੇ ਨੇ ਬਾਅਦ ਚ।
ਹਾਂ, ਨਾਲੇ ਫਿਰ ਜੇ ਮੋਟੇ ਕਰ ਲਏ ਵਿੱਚੋਂ ਕੱਚੇ ਰਹਿ ਜਾਂਦੇ ਆ।
ਆਹ ਦੇ ਆਹ ਦੇਖੋ, ਇੰਨੇ ਇੰਨੇ ਬਰੀਕ ਕਰ ਲੈਣੇ।
ਹਾਂ, ਇੰਨੇ ਇੰਨੇ ਰੱਖੀ ਜਾਓ ਉਹਦੇ ਵਿੱਚ ਹੁਣ। ਲੰਬੇ ਲੰਬੇ ਪਕੌੜੇ।
ਬਿਲਕੁਲ ਥੋੜਾ ਥੋੜਾ ਲੈਣਾ ਆਪਾਂ, ਜਮਾ ਹੀ ਥੋੜਾ ਥੋੜਾ। ਆ ਦੇਖੋ, ਇੰਨਾ ਇੰਨਾ ਕੁ ਲੈਣਾ।
ਛੋਟੀ ਜਿਹੀ ਪੇੜੀ, ਪੇੜੀ ਕਹਿ ਦਿੰਦੇ ਆਪਾਂ ਇਹਨੂੰ।
ਆਹ ਫੈਲ ਜਾਂ ਇਹਨੂੰ ਆਪਾਂ, ਹਾਂ, ਛੋਟੀ ਜਿਹੀ ਪੇੜੀ ਲੈਣੀ ਹੈ ਤੇ ਆਪਾਂ ਇਹਨੂੰ ਲੰਬਾ ਕਰ ਸਕਦੇ ਹਾਂ ਬਸ। ਆ ਦੇਖੋ ਕਿੰਨੀ ਸ਼ੇਪ ਸੋਹਣੀ ਸ਼ੇਪ ਆ ਰਹੀ ਆ।
ਆਹ ਥੋੜਾ ਮੋਟਾ ਕਰ ਲਿਆ, ਇਹ ਤੋਂ ਛੋਟਾ ਲਓ ਹੁਣ।
ਅੱਛਾ,
ਉਹ ਪਹਿਲਾਂ ਵਾਲਾ ਠੀਕ ਤਾ।
ਹੋਰ ਵਧਾ ਦਿੰਦੇ ਇਹਨੂੰ,
ਲੰਬਾ ਕਰ ਦੋ
ਵਧਾ ਕੇ ਨਾਲੇ ਪਤਲਾ ਹੋ ਜੂ ਨਾਲੇ ਲੰਬਾ ਹੋ ਜੂ। ਲੈ ਠੀਕ ਹੈ, ਇਹਨੂੰ ਵੀ ਵਧਾ ਦਿੰਦੇ ਹੋਰ
ਹਾਂ, ਜਿਵੇਂ ਕਹਿੰਦੇ ਲੰਬਾ ਬੰਦਾ ਪਤਲਾ ਲੱਗਦਾ ਏ।
ਹੋਰ। ਆ ਦੇਖੋ, ਹਾਂ, ਤੇ ਤੇਲ 'ਚ ਪੈਣ ਤੋਂ ਬਾਅਦ ਤਾਂ ਹੋਰ ਫੁੱਲ ਜਾਣੇ ਆ ਨਾ।
ਚੱਲ ਲੰਬਾ ਕਰਤਾ ਹੁਣ। ਹੁਣ ਸਾਰੇ ਹੋਰ ਫੁੱਲ ਜਾਣਗੇ।
ਜਦ ਸਬਜ਼ੀ 'ਚ ਪੈਂਦੇ ਆ ਨਾ, ਪਾਣੀ 'ਚ ਚੀਜ਼ ਫੁੱਲ ਜਾਂਦੀ ਆ।
ਉਹ ਫਿਰ ਫੁੱਲ ਪਾਣੀ ਨਾਲ ਫੁੱਲ ਜਾਂਦੇ, ਫੁੱਲ ਜਾਂਦੇ ਆ।
ਬੜੀਆਂ ਹੋ ਗਈਆਂ, ਪਕੌੜੇ ਹੋ ਗਏ।
ਉਹ ਸਾਰੇ ਏਦਾਂ ਹੀ ਬਣਾ ਲੈਣੇ ਨੇ ਇਹ।
ਹੂੰ। ਲਓ ਜੀ, ਅਸੀਂ ਦਰਾਣੀ ਜਠਾਣੀ ਦੋਨੇ ਲੱਗ ਗਈਆਂ ਬਣਾਉਣ ਫਟਾਫਟ। ਆ ਦੇਖੋ, ਐਨੇ ਸਪੋਲੀਏ ਵੇਲ ਤੇ
ਛੇਤੀ ਕੰਮ ਹੋ ਜਾਂਦਾ ਫਿਰ।
ਕਿੰਨੇ ਸੋਹਣੇ ਪਕੌੜੇ ਬਣਾ ਰਹੇ ਹਾਂ ਅਸੀਂ। ਕੋਈ ਨਵੀਂ ਰੈਸਪੀ ਸਿੱਖਣੀ ਹੋਵੇ ਕੋਈ ਵੀ ਸਾਨੂੰ ਕਮੈਂਟ ਕਰਕੇ ਦੱਸ ਦਿਆ ਕਰੋ, ਅਸੀਂ ਤੁਹਾਨੂੰ ਦੱਸ ਅਸੀਂ ਉਹੀ ਬਣਾ ਕੇ ਦੱਸਿਆ ਕਰੋ।
ਦੱਸ ਦਿਓ, ਅਸੀਂ ਉਹੀ ਬਣਾ ਕੇ ਦੱਸਾਂਗੇ।
ਪਰ ਜਿੰਨਾ ਹੋ ਸਕੇ ਜ਼ਿਆਦਾ ਤੋਂ ਜ਼ਿਆਦਾ ਕਮੈਂਟ ਕਰਕੇ ਦੱਸਿਆ ਕਰੋ, ਇੱਕ ਕਮੈਂਟ ਨਾਲ ਕੁਛ ਨਹੀਂ ਬਣਦਾ।
ਇੱਕ ਨਾਲ ਨਹੀਂ ਬਣਦਾ, ਤਲਿਆ ਹੋਇਆ ਘੱਟ ਦੱਸਿਓ।
ਹੋਰ ਘੱਟੋ ਘੱਟ ਦਸ ਬਾਰਾਂ ਕਮੈਂਟ ਤਾਂ ਹੋਣੇ ਚਾਹੀਦੇ ਆ।
ਕੋਈ ਜ਼ਿਆਦਾ ਔਖਾ ਵੀ ਨਹੀਂ ਦੱਸਿਓ ਵੀ ਸਾਨੂੰ ਇੰਨਾ ਟਾਈਮ ਬੈਠਣਾ ਪਵੇ ਚੁੱਲ੍ਹੇ ਤੇ।
ਤੇ ਆਪਣਾ ਤੇਲ ਹੋ ਗਿਆ ਗਰਮ ਤੇ ਹੁਣ ਆਪਾਂ ਇੱਕ ਇੱਕ ਪਕੌੜਾ ਇਹਦੇ ਤੇ ਸਿੱਟ ਦੇਣਾ।
ਜ਼ਿਆਦਾ ਅੱਗ ਤੇਜ਼ ਵੀ ਨਹੀਂ ਕਰਨੀ, ਨਹੀਂ ਫਿਰ ਇਹ ਉੱਪਰੋਂ ਉੱਪਰੋਂ ਕਾਲੇ ਕਾਲੇ ਹੋ ਜਾਣੇ ਆ, ਵਿੱਚੋਂ ਰਹਿ ਜਾਣੇ ਕੱਚੇ।
ਹਾਂ ਫਿਰ ਹਾਂ, ਘੱਟ ਸੇਕ ਰੱਖਣਾ ਹੈ ਵੀ ਜਿਹੜੇ ਐਨ ਪੱਕ ਜਾਣ ਵਧੀਆ ਤਰੀਕੇ ਨਾਲ।
ਪਹਿਲਾਂ ਜਾਂ ਤੁਸੀਂ ਕਹਿਣ ਲੱਗੇ ਤੇ ਵੀ ਮੈਂ ਤਾਂ ਅੱਜ ਪਕੌੜਿਆਂ ਦੀ ਵੀਡੀਓ ਬਣਾਉਂਗੀ, ਮੈਨੂੰ ਤਾਂ ਐਂ ਵੀ ਲੈ ਅੱਜ ਤੱਕ ਪਕੌੜੇ ਖਾਣ ਨੂੰ ਮਿਲਣਗੇ।
ਕੀ? ਹਾਂ,
ਜਦ ਤੁਸੀਂ ਕਿਹਾ ਨਾ ਸਬਜ਼ੀ ਵਾਲੇ,
ਹੋਰ ਫੇਰ ਕਮੈਂਟਾਂ 'ਚ ਕਹਿਣ ਲੱਗ ਜਾਣਾ ਤਾਂ ਇੰਨੀ ਗਰਮੀ 'ਚ ਪਕੌੜੇ।
ਇੰਨੀ ਗਰਮੀ 'ਚ ਤੁਸੀਂ ਪਕੌੜੇ ਖਾ ਰਹੇ ਹੋ।
ਹੋਰ ਪਤਾ ਨਹੀਂ ਅੱਜ ਵੀ ਇੱਕ ਜਣੇ ਦਾ ਫੇਰ ਫੇਰ ਬਣਾ ਮੀਂਹ ਦਾ ਵੇਟ ਕਰ ਰਹੇ ਆ।
ਨਾ ਜੇ ਜਦ ਮੀਂਹ ਜਿਹਾ ਪੈ ਗਿਆ ਫਿਰ ਬਣਾਵਾਂਗੇ ਕੁਛ। ਹੂੰ ਹੁਣ ਅਸੀਂ ਮੀਂਹ ਦਾ ਇੰਤਜ਼ਾਰ ਕਰ ਰਹੇ ਹਾਂ।
ਤੁਹਾਨੂੰ ਇਹੀ ਜਿਹੀ ਚੀਜ਼ਾਂ ਦੇਖਣ ਨੂੰ ਜ਼ਰੂਰ ਮਿਲਗੀਆਂ ਮਿਲੂਗੀਆਂ, ਫਿਕਰ ਨਾ ਕਰੋ, ਤਲੀਆਂ ਹੋਈਆਂ, ਕਿਉਂਕਿ ਅਸੀਂ ਕਿਉਂਕਿ ਅਸੀਂ ਤਲੀਆਂ ਹੋਈਆਂ ਚੀਜ਼ਾਂ ਬਿਨਾਂ ਰਹਿ ਨਹੀਂ ਸਕਦੇ।
ਤਲੇ ਹੋਏ ਤੇ ਅਸੀਂ ਆਪ ਭੁੱਖੇ ਆ, ਰਹਿ ਨਹੀਂ ਸਕਦੇ ਅਸੀਂ। ਜੇ ਬਾਅਦ ਚੋਂ ਆਪਣਾ ਵੇਟ ਘਟਾ ਲਈਏ, ਪਰ ਪਹਿਲਾਂ ਇੱਕ ਵਾਰ ਖਾ ਲੈਂਦੇ ਹਾਂ।
ਖਾ ਲੈਂਦੇ ਆ, ਛੱਡਦੇ ਖਾਂਦੇ ਨਹੀਂ ਹੈ।
ਫਿਰ ਉਹੀ ਉਹੀ ਫਿਰ ਆਪਾਂ ਕਈ ਦਿਨ ਐਡਜਸਟ ਕਰ ਲੈਂਦੇ ਹਾਂ ਨਾ ਆਪਣੇ ਖਾਣ ਪੀਣ 'ਚ।
ਹਾਂ, ਐ ਨਹੀਂ ਹੈਗਾ ਵੀ ਅਸੀਂ ਇਹੋ ਜਿਹਾ ਛੱਡਾਂਗੇ ਕੁਛ, ਛੱਡਦੇ ਕੁਛ ਨਹੀਂ ਹੈਗੇ, ਸਾਰਾ ਕੁਛ ਬਣਾ ਬਣਾ ਖਾਵਾਂਗੇ। ਅੱਜ ਕਿਸੇ ਨੇ ਕਮੈਂਟ ਕੀਤਾ ਸੀ ਵੀ ਸਬਜ਼ੀ ਦੀ ਟੈਨਸ਼ਨ ਕਾਹਨੂੰ ਲੈਂਦੇ ਹੋ, ਪੀਜ਼ਾ ਖਾਓ, ਪਕੌੜੇ ਖਾਓ, ਪਰੌਂਠੇ ਖਾਓ।
ਸਾਰਾ ਕੁਝ ਖਾਵਾਂਗੇ। ਹਾਂ,
ਮੈਂ ਟੈਨਸ਼ਨ ਨਾ ਲਓ, ਤੁਹਾਨੂੰ ਜਲਦੀ ਉਹ ਖਾਂਦੇ ਮਿਲਾਂਗੇ, ਜਲਦੀ ਖਾਵਾਂਗੇ, ਟੈਨਸ਼ਨ।
ਮੋਮੋਸ ਖਾਓ। ਜਲਦੀ ਖਾਵਾਂਗੇ, ਹਲੇ ਗਰਮੀ ਆ, ਅਸੀਂ ਤਾਂ ਨਹੀਂ ਖਾ ਰਹੇ। ਗਰਮੀ 'ਚ ਫਿਰ ਡਾਈਜੈਸਟ ਵੀ ਨਹੀਂ ਹੁੰਦਾ ਹੈਗਾ।
ਗਰਮੀ ਹੈ ਕਿਉਂਕਿ ਸਾਨੂੰ ਬਣਾਉਣਾ ਪੈਣਾ, ਫਿਰ ਅਸੀਂ ਸਾਨੂੰ ਬਣਾਉਣਾ ਔਖਾ ਹੈ, ਖਾਣਾ ਸੌਖਾ। ਜੇ ਤੁਸੀਂ ਭੇਜ ਦੋਗੇ ਤਾਂ ਖਾ ਲਾਂਗੇ,
ਹਾਂ, ਔਡਰ ਜ਼ੋਮੈਟੋ ਤੇ ਭੇਜ ਦਿਆ ਕਰੋ, ਐਡਰੈਸ ਅਸੀਂ ਭੇਜ ਦਾਂਗੇ।
ਐਡਰੈਸ ਭੇਜ ਦਾਂਗੇ, ਅਸੀਂ ਖਾ ਲਾਂਗੇ।
ਖਾ ਖਾ ਜ਼ਰੂਰ ਲਵਾਂਗੇ।
ਹਾਂ,
ਖੁਸ਼ਬੂ ਕਿੰਨੀ ਵਧੀਆ ਆ ਰਹੀ ਆ।
ਹਲਕੀ ਹਲਕੀ ਅੱਗ ਤੇ ਪਕਾਈ ਜਾਣੇ ਆਪਣੇ ਪਕੌੜੇ ਆਪਾਂ ਨੇ। ਆ ਦੇਖੋ ਕਿਵੇਂ ਸਕੋਲੀਏ ਜਿਹੇ ਬਣ ਗਏ।
ਕਿੰਨੇ ਸੋਹਣੇ ਲੱਗਦੇ ਨਾ।
ਹਾਂ, ਆ ਦੇਖੋ ਪਕੌੜੇ ਆਪਣੇ ਗਏ ਬਣ, ਦੇਖੋ ਬਣ ਰਹੇ ਹੈ, ਯਾਨੀ ਕਿ ਸਾਰੇ ਨਹੀਂ ਬਣੇ ਹਜੇ, ਹਜੇ ਹੋਏ ਇੱਕ ਇੱਕ ਸਾਈਡ ਤੇ ਆਪਾਂ ਇਹ ਕੱਢੀ ਜਾਵਾਂਗੇ।
ਹੋ ਗਏ। ਅੱਧੇ ਰਹਿ ਗਏ, ਤਿੰਨ ਵਾਰ ਪੈਣਗੇ।
ਤੇ ਝਾੜ ਅੱਜ ਝਾੜ ਨਹੀਂ ਰੱਖਣ ਨੂੰ ਕੋਈ ਉਹ ਨਹੀਂ ਲਿਆਏ ਪਲੇਟ ਪਲੂਟ।
ਹਾਂ,
ਇਹ ਤਾਂ ਫਟਾਫਟ ਬਣਨ ਵਾਲੀ ਚੀਜ਼ ਹੈ, ਕੋਈ ਟਾਈਮ ਨਹੀਂ ਲੱਗਦਾ, ਕੋਈ ਮਸ਼ੀਨ ਦੀ ਲਿਆਉਣ ਦੀ ਲੋੜ ਨਹੀਂ ਵੀ ਫਟਾਫਟ ਮਸ਼ੀਨ ਚੋਂ ਕੱਢਣੇ ਆ।
ਜਮਾ ਵੀ ਨਹੀਂ। ਬਸ ਐ ਆ ਵੀ ਜੇ ਪਕੌੜੇ ਨਾ ਹੋਣ, ਹੁਣ ਸਾਡੇ ਜਿਹੜੇ ਪਕੌੜੇ ਸੀ ਉਹ ਖਤਮ ਹੋ ਗਏ ਸੀਗੇ।
ਹੋਰ
ਅੱਜ ਫੇਰ ਉਹੀ ਸਬਜ਼ੀਆਂ ਸੀਗੀਆਂ ਵੀ ਭਿੰਡੀਆਂ
ਬੇਸਣ ਹੈਗਾ ਤਾਂ ਫਿਰ ਅਸੀਂ ਘਰੇ ਬਣਾ।
ਘਰੇ ਬਣਾ ਲਈ। ਅੱਜ ਉਹ ਖਤਮ ਹੋਏ ਹੋਏ ਸੀ, ਸੌਦਾ ਖਤਮ ਹੋ ਰਿਹਾ।
ਹੋਰ
ਛੋਲੇ ਛੁੱਲੇ ਆ ਸਾਰਾ ਸਮਾਨ ਜਾ ਨਾ, ਦੋਲਾਂ ਹਾਂ ਦਾਲਾਂ।
ਦਾਲਾਂ ਦੂਲਾਂ ਜਿਵੇਂ ਪਹਿਲਾਂ ਦਿਖਾਏ ਤੇ ਬਸ ਇੱਕ ਮਹੀਨੇ ਦੀਆਂ ਲਿਆਏ ਤੇ ਇੱਕ ਮਹੀਨਾ ਨਿਕਲ ਗਿਆ, ਬਸ ਹੁਣ ਲਿਆਉਣਾ ਦੋ ਚਾਰ ਦਿਨ ਚ।
ਹਾਂ, ਹੁਣ ਦੁਬਾਰਾ ਅਸੀਂ ਰਾਸ਼ਨ ਲੈ ਕੇ ਆਉਣਾ ਏ।
ਲੋ ਜੀ, ਆਪਣੇ ਪਕੌੜੇ ਗਏ ਬਣ ਸਾਰੇ।
ਤਿੰਨ ਬੈਚ 'ਚ ਬਣ ਗਏ।
ਹਾਂ, ਇਹ ਹੁਣ ਆਪਾਂ ਸਾਰੇ ਸਬਜ਼ੀ 'ਚ ਪਾ ਲੈਣੇ ਆ ਗੱਬੇ ਤੇ ਤੋੜ ਤੋੜ ਕੇ ਆਪਾਂ ਜਿੰਨੇ ਜੀ।
ਇੱਕ ਤਾਂ ਮੈਂ ਖਾਊਂਗੀ ਪਹਿਲਾਂ।
ਹਾਂ, ਖਾ ਲਈ। ਅੱਜ ਚ ਨੂਨ ਜ਼ਿਆਦਾ ਨਹੀਂ ਹੈ, ਅੱਜ ਤਾਂ ਖਾ ਸਕਦੇ ਆ। ਉਦੋਂ ਮੇਰਾ ਘੱਟ ਵਧਣ ਵਾਲਾ ਹੋਇਆ ਤਾਂ ਹਨਾ।
ਬੀ ਪੀ ਵਧ ਗਿਆ ਤਾਂ ਜ਼ਿਆਦੇ ਪੈ ਗਿਆ ਤਾਂ।
ਤੇ ਹੁਣ ਮੈਂ ਤੇਲ ਤਾਰਦਾ ਤੇ ਹੁਣ ਮੈਂ ਲਾਉਂਗੀ ਸਬਜ਼ੀ ਨੂੰ ਉੱਪਰ, ਸਬਜ਼ੀ ਨੂੰ ਤੜਕਾ। ਪਹਿਲਾਂ ਤਾਂ ਆਲੂ ਬਾਲਿਆ, ਆਲੂ ਛਿੱਲ ਲਾਂ, ਲੀਰ ਉਧਰ ਪਈ ਹੈ।
ਲੀਰ
ਤੇ ਜਦ ਸਬਜ਼ੀ ਚ ਆਹੀ ਪਕੌੜੇ ਫਿਰ ਮੈਂ ਤੋੜ ਤੋੜ ਕੇ ਪਾਉਂਗੀ, ਉਹ ਆਪਣੇ ਹਿਸਾਬ ਨਾਲ ਆਪਾਂ ਜਿੰਨੇ ਕੁ ਤੋੜਨੇ ਆ, ਵੱਡੇ ਕਰਨੇ ਆ, ਛੋਟੇ ਪਾਣੇ ਆ, ਉਹ ਆਪਾਂ ਪਾ।
ਜਿੰਨੇ ਕੁ ਹਾਂ ਪਾਣੇ ਆ, ਕਿਉਂਕਿ ਇਹ ਵੱਡੇ ਆ ਫਿਰ ਫੁੱਲ ਫੁੱਲਣਗੇ ਵੀ ਤਾਂ।
ਹਾਂ, ਠੀਕ ਹੈ।
ਓਹੋ, ਲਓ ਜੀ, ਹੁਣ ਨਾ ਥੱਲੇ ਗਿਰ ਗਿਆ ਤਾਂ ਮਾੜਾ ਜਿਹਾ।
ਗਿਰ ਗਿਆ।
ਹੁਣ ਆਪਾਂ ਪਕੌੜੇ ਸਾਰੇ ਤੋੜ ਤੋੜ ਕੇ, ਹੁਣ ਸਬਜ਼ੀ ਨੂੰ ਤੜਕਾ ਲਿਆ ਲਾ, ਸਾਰੇ ਮੈਂ ਤੋੜ ਲੂੰਗੀ ਕਿਉਂਕਿ ਲੰਬੇ ਜ਼ਿਆਦਾ ਏ, ਫਿਰ ਇਹ ਬੁਰਕੀਆਂ 'ਚ ਨਹੀਂ ਆਣੇ ਹੈਗੇ ਇਹ।
ਇੰਨੇ ਸਵਾਦ ਬਣੇ ਨੇ, ਮੈਂ ਖਾ ਕੇ ਦੇਖਿਆ। ਕ੍ਰਿਸਪੀ ਕ੍ਰਿਸਪੀ ਬਣੇ ਨੇ ਐਨ ਪੂਰੇ।
ਹਾਂ, ਛੋਟੇ ਛੋਟੇ ਛੋਟੇ, ਆ ਦੇਖੋ, ਛੋਟੇ ਛੋਟੇ ਬਣਾ ਲੈਂਦੀ ਆ ਇਹਦੇ। ਆ ਦੇਖੋ, ਮੈਂ ਇਹਦੇ ਛੋਟੇ ਪੀਸ ਕੱਟ ਲੈਂਦੀ ਆ, ਨਹੀਂ ਫਿਰ ਨਾ ਬੁਰਕੀਆਂ 'ਚ ਨਹੀਂ ਆਉਂਦੇ ਲੰਬੇ। ਆ ਤੁਸੀਂ ਆਪਣੀ ਮਰਜ਼ੀ ਨਾਲ ਲੰਬੇ ਛੋਟੇ ਜਿਹੇ ਜਿਹੇ ਮਰਜ਼ੀ ਖਾਓ,
ਨਾ ਲੰਬੇ ਫਿਰ ਜ਼ਿਆਦੇ ਸਬਜ਼ੀ 'ਚ ਵੀ ਨੀ ਪਏ ਵਧੀਆ ਨੀ ਲੱਗਦੇ ਹੈਗੇ।
ਪੈਂਦੇ ਨਹੀਂ। ਹੋਰ
ਜਾਏ ਲੰਬੇ ਲੰਬੇ ਜੇ ਨਾ।
ਹੋਰ ਫਿਰ ਉਹ ਬੁਰਕੀ 'ਚ ਵੀ ਨਹੀਂ ਆਉਂਦੇ, ਨਾ ਚਮਚੇ 'ਚ ਆਉਂਦੇ।
ਚਮਚੇ ਵੀ ਨੀ ਆਂਦੇ।
ਮਸਾਲਾ ਆਪਣਾ ਹੋ ਗਿਆ ਤਿਆਰ ਤੇ ਹੁਣ ਆਪਾਂ ਆਲੂ ਵੀ ਬਸ ਫਟਾਫਟ ਗੱਲ ਨਹੀਂ ਨਾ ਧਿਆਨ ਦੀ ਕਦੇ ਕਦੇ ਪਹਿਲਾਂ। ਹੁਣ ਤਾਂ ਆਲੂ ਆਪਾਂ ਪਾਤੇ, ਦੇਖੋ। ਹੁਣ ਆਪਾਂ ਪਕੌੜੇ ਪਾ ਦਈਏ ਜਿਹੜੇ ਆਪਾਂ ਤਿਆਰ ਕਰੇ ਨੇ, ਆਪਾਂ ਸਾਰੇ ਪਾ ਦੇਣੇ ਕਿਉਂਕਿ ਆਪਾਂ ਇੱਕ ਟਾਈਮ ਦੀ ਸਬਜ਼ੀ ਹੈ ਨਾ, ਫਿਰ ਸ਼ਾਮ ਨੂੰ ਨਾ ਸਾਡੀ ਹੁਣ ਸਬਜ਼ੀ ਦੋ ਤਿੰਨ ਦਿਨ ਹੋ ਗਏ ਥੋੜੀ ਘੱਟ ਜਾਂਦੀ ਆ, ਤਾਂ ਬਚਦੀ ਨਹੀਂ ਹੈਗੀ ਸ਼ਾਮ ਨੂੰ, ਤਾਂ ਕਰਕੇ ਹਾਂ ਅਸੀਂ ਥੋੜੀ ਸਬਜ਼ੀ ਜ਼ਿਆਦਾ ਖਾਂਦੇ ਆ, ਤਾਂ ਇਸ ਕਰਕੇ ਹੁਣ ਇਹਦੇ 'ਚ ਪਾ ਦੇਣਾ ਪਾਣੀ।
ਬਚਦੀ ਨੀ। ਖੁੱਲੀ ਖਾਂਦੇ ਆ ਕਿਉਂਕਿ ਆਪਾਂ ਥੋੜ੍ਹੀ ਜਿਹੀ।
ਪਾਣੀ ਜਦ ਹਜੇ ਆ ਇੰਨਾ ਕੁ ਵੀ ਨਹੀਂ ਸਰਨਾ, ਹੋਰ ਆਹ ਡੱਬੂ ਅੱਧਾ ਡੱਬੂ ਪਾਣੀ ਦਾ ਲਿਆਓ।
ਹਾਂ, ਪਕੌੜੇ ਖਾ ਲੈਣਗੇ ਨਾ, ਸੋਖ ਨੀ ਲੈਂਦੇ ਹੈਗੇ।
ਹਾਂ ਹਾਂ, ਸਾਰਾ ਪਾਣੀ ਸੋਖ ਲੈਂਦੇ ਜਿਵੇਂ ਬੜੀਆਂ ਸੋਖਦੀਆਂ ਨੇ। ਲਓ, ਸਬਜ਼ੀ ਦੇ ਧਾਰ, ਹੁਣ ਆਪਾਂ ਅੱਗ ਬਾਲ ਕੇ ਆਪਾਂ ਚੱਲਦੇ ਅੰਦਰ ਕਿਉਂਕਿ ਗਰਮੀ ਬਹੁਤ ਹੈ ਹਨਾ। ਤੂੰ ਆਟਾ ਗੁੰਨ ਦੇ, ਚੱਲ ਬਾਕੀ ਕੰਮ ਮੈਂ ਨਿਬੇੜ।
ਹਾਂ, ਮੈਂ ਆਟਾ ਗੁੰਨਦੀ ਹਾਂ।
ਲੋ ਜੀ, ਹੁਣ ਮੈਂ ਖਾਣ ਲੱਗੀ ਰੋਟੀ। ਪਿਆ ਤਾਂ ਸਾਜਰਾ ਏ, ਪਰ ਮੈਂ ਕਿਹਾ ਚੱਲ ਅੱਜ ਪਕੌੜੇ ਬਣਾਏ।
ਸਾਢੇ ਸੱਤ ਤੋਂ ਉੱਪਰ ਹੋ ਗਏ।
ਹਾਂ, ਮੈਂ ਤਾਂ ਫਿਰ ਸਭ ਤੋਂ ਪਹਿਲਾਂ ਖਾ ਲੈਂਦੀ ਹੁੰਦੀ ਹਾਂ, ਬਸ ਪਹਿਲਾਂ ਮੈਂ ਖਾਊਂਗੀ, ਫਿਰ ਬਾਅਦ ਚ ਮੈਂ ਯੂਵੀ ਨੂੰ।
ਹਾਂ, ਮੈਂ ਵੀ ਤੁਹਾਡੇ ਨਾਲ ਹੀ ਖਾਂਦੀ ਹੁੰਦੀ ਹਾਂ।
ਹਾਂ, ਆਪਾਂ ਸਾਜਰੇ ਖਾਂਦੇ ਆ, ਬਸ ਵੀਡੀਓ ਬਣਾਉਣੇ ਤੋਂ ਬਾਅਦ ਫਿਰ ਤੂੰ ਵੀ ਖਾ ਲਈ।
ਬਸ ਹੁਣ ਮੈਂ ਨਾਲੇ ਖਾਊਂਗੀ।
ਆ ਦੇਖੋ, ਸਬਜ਼ੀ ਸਾਡੀ ਗਾੜੀ ਹੋ ਗਈ, ਪਰ ਪਕੌੜੇ ਤਾਂ ਉਹੀ ਨੇ, ਗਾੜੀ ਹੋ ਗਈ ਕਿਉਂਕਿ ਅਸੀਂ ਨਾ ਗੁਰਦੁਆਰੇ ਸਾਹਿਬ ਚਲੇ ਗਏ ਤੇ ਭੁੱਲ ਗਏ, ਉਹ ਸਬਜ਼ੀ ਨਾ ਚੁੱਲ੍ਹੇ ਰੱਖ ਕੇ ਭੁੱਲ ਗਏ, ਫਿਰ ਉਹ ਸਾਡੇ ਆਂਦਿਆਂ ਨੂੰ ਗਾੜੀ ਹੋ ਗਈ।
ਪਕੌੜੇ ਤਾਂ ਐਨ ਪੂਰੇ ਨੇ, ਵਧੀਆ ਨੇ। ਥੋੜ੍ਹੀ ਗਾੜੀ ਹੋ ਗਈ।
ਪਰ ਠੀਕ ਹੈ, ਇੱਕ ਟਾਈਮ ਖਾਣੀ ਆ, ਫਿਰ ਦੋ ਟਾਈਮ ਦੀ ਰੱਖ ਕੇ ਵੀ ਕਿਆ ਫਾਇਦਾ ਹਨਾ।
ਪਰ ਠੀਕ ਆ, ਫਿਰ ਇੱਕ ਟਾਈਮ ਤਾਂ ਖਾਣੀ ਹੁੰਦੀ ਆ। ਕੀ ਫਾਇਦਾ ਏ। ਤੁਸੀਂ ਕੱਲੀ ਸਬਜ਼ੀ ਖਾਓਗੇ ਨਾ?
ਤੇ ਆਹ ਦੇਖੋ, ਆਹ ਦੇਖੋ,
ਕੱਲੀ ਸਬਜ਼ੀ ਨਾ।
ਨਾ ਅੱਧੀ ਰੋਟੀ ਖਾ ਲੂੰਗੀ। ਆਹ ਦੇਖੋ ਪਕੌੜੇ ਬਿਲਕੁਲ ਵੀ ਨਹੀਂ ਘੁਲੇ।
ਅੱਛਾ, ਅੱਧੀ ਰੋਟੀ ਨਾ ਖਾਣੀ ਨੀ ਤੋਂ ਬਣਾਈ ਨੀ ਹੈਗੀ ਵਾਧੂ ਰੋਟੀ। ਖਾਣੀ ਨੀ ਹੈਗੀ, ਬਣਾਈ ਨੀ ਮੈਂ ਵਾਧੂ ਰੋਟੀ।
ਕਿਉਂ ਨਹੀਂ ਬਣਾਈ ਮੇਰੀ ਰੋਟੀ?
ਤੁਸੀਂ ਕਿਹਾ ਤਾਂ
ਆਹ ਦੇਖ ਲਓ ਸਾਰੇ, ਮੇਰੀ ਦਰਾਣੀ ਮੇਰੀ ਰੋਟੀ ਨਹੀਂ ਬਣਾਉਂਦੀ। ਹੁਣ ਜੇ ਅੱਜ ਮੇਰਾ ਜੀ ਕਰ ਰਿਹਾ ਤਾਂ ਮਤਲਬ ਇਹਦਾ ਮਤਲਬ ਮੈਂ ਰੋਟੀ ਨਹੀਂ ਖਾ ਸਕਦੀ?
ਖਾਣੀ ਨੀ, ਜੇ ਘੱਟ ਗਈ ਫਿਰ ਮੈਨੂੰ ਬਣਾਉਣੀ ਪਊਗੀ ਬਾਅਦ ਚੋਂ।
ਆਹ ਦੇਖ ਲਓ, ਫਿਰ ਤੁਸੀਂ ਕਹੋਗੇ ਵੀ ਹਨਾ ਵੀ ਉਹ ਹੁਣ ਰੋਟੀ ਨਹੀਂ ਦਿੰਦੀ ਹੈਗੀ।
ਮੈਂ ਤੁਹਾਨੂੰ ਸਲੀ ਸਲੀਮਣ ਸੋਕਾ ਲਾ ਕੇ ਹਟਣਾ ਏ।
ਕਹਿੰਦੀ ਜਿੰਨੀ ਚੁੱਲ੍ਹੇ ਤੇ ਲੱਗੀ ਆ, ਹਾਂ ਜਿੰਨੀ ਚੁੱਲ੍ਹੇ ਤੇ ਲੱਗੀ ਆ, ਕਹਿੰਦੀ ਨਾ ਮੈਂ ਦੋ ਦਿਨ ਰੋਟੀ ਬੰਦ ਕਰਤੀ, ਕਹਿੰਦੀ ਵੀ ਹੁਣ ਤੁਹਾਡੇ ਖਾਣੀ ਹੋਈ ਨਹੀਂ, ਬਸ ਹੁਣ ਬੰਦੇ ਕਰਤੀ ਵੀ ਖਾਓ ਹੀ ਨਾ, ਰਹਿਣੇ ਦੋ, ਰੋਟੀ ਨਾ ਖਾਓ।
ਖਾਣੀ ਓ ਨੀ ਆ ਬਸ। ਆਹੋ, ਪਤਲੇ ਤਾਂ ਹੀ ਹੋਵੋਗੇ ਫਿਰ।
ਕਿਉਂਕਿ ਮੈਨੂੰ ਦੇਖ ਲਓ, ਮੈਂ ਮੋਟੀ ਹੋ ਗਈ, ਮੈਨੂੰ ਮੋਟੀ ਦੱਸਦੀ ਆ। ਆਪ ਪਤਲੀ ਹੋ ਗਈ ਨਾ, ਹੁਣ ਮੈਨੂੰ ਮੋਟੀ ਦੱਸਦੀ।
ਜੇ ਮੈਨੂੰ ਪਹਿਲਾਂ ਦੇਖਦੇ ਤਾਂ ਪਤਾ ਜੰਮੀ ਸੁੱਕੀ ਸੀ ਮੈਂ ਨਾ।
ਹੈ ਅੱਧੀ ਰੋਟੀ ਖਾ ਸਕਦੀ ਆ ਨਾ।
ਪਹਿਲਾਂ ਦੇਖਦੇ YouTube ਪਰ। ਅੱਧੀ ਖਾ ਲਓ, ਚਲ ਕੋਈ ਨਹੀਂ। ਐ
ਹਾਂ, ਪਹਿਲਾਂ ਪਹਿਲਾਂ ਜਦ ਆਬੂ ਹੋਇਆ ਤੀ ਨਾ, ਬਹੁਤ ਮੋਟੀ ਤੀ। ਹੁਣ ਹਾਂ, ਆਪਣੇ ਆਪ ਯਾਨੀ ਕਿ ਨਾ ਵੀ ਚਲੋ ਰੋਟੀ ਤਾਂ ਠੀਕ ਹੈ ਵੀ ਖਾਣਾ ਪੀਣਾ ਠੀਕ ਹੈ, ਪਰ ਆਪਣੇ ਆਪ weight lose ਹੋ ਗਿਆ, ਵਧੀਆ ਘਟ ਗਿਆ।
ਹਾਂ, ਸਰੀਰ ਫੁੱਲ ਜਾਂਦਾ ਏ। ਆਪਣੇ ਆਪ ਘਟ ਗਿਆ, ਹਾਂ।
ਮੇਰਾ ਨਹੀਂ ਘਟਦਾ,
ਮੈਂ ਕੋਈ ਡਾਈਟਿੰਗ ਵਗੈਰਾ ਕੁਛ ਨਹੀਂ ਕਰੀ ਹੈਗੀ ਮੈਂ।
ਮੈਨੂੰ ਰੋਟੀ ਪਾਣੀ ਥੋੜਾ ਛੱਡਣਾ ਪੈਂਦਾ ਏ। ਤੇ ਜੇ ਮੇਰਾ weight ਨਾ, ਮੈਨੂੰ ਦੋ ਦੋ ਜਣਿਆਂ ਦੇ ਕਮੈਂਟ ਵੀ ਆਏ ਸੀਗੇ ਵੀ ਤੁਹਾਡਾ ਤੁਹਾਡਾ ਵੀ ਪਹਿਲਾਂ ਨਾਲੋਂ ਨਾ weight ਹਲਕਾ ਲੱਗਦਾ, ਵੀ ਤੁਸੀਂ ਕੀ ਆਪਣਾ ਦੱਸੋ। ਹਜੇ ਮੈਂ ਦੱਸ ਹੀ ਨਹੀਂ ਸਕਦੀ ਕਿਉਂਕਿ ਹੋਈ ਹਜੇ ਹਫ਼ਤਾ ਕੁ ਹੋਇਆ ਬਸ।
ਹਫ਼ਤਾ ਕੁ ਜਦ ਪੂਰਾ ਸਾਨੂੰ ਫਾਇਦਾ ਹੋਇਆ ਫਿਰ ਦੱਸਾਂਗੇ ਤੁਹਾਨੂੰ।
ਜਦ ਪੂਰਾ ਫਾਇਦਾ ਹੋ ਜਾਊਗਾ ਨਾ, ਵੀ ਹੋਰ ਮਹੀਨਾ ਕੁ ਪਹਿਲਾਂ ਉਹ ਕਰ ਲਈਏ, ਫਿਰ ਉਹਦੇ ਬਾਅਦ ਤੁਹਾਨੂੰ ਦੱਸ ਦਾਂਗੇ ਵੱਡੇ ਹੀ ਆਸਾਨ ਤਰੀਕੇ ਨਾਲ।
ਹੂੰ ਹੂੰ ਹਾਂ ਹਾਂ, ਪੂਰਾ ਦੱਸਾਂਗੇ। ਯੂਵੀ ਦਾ।
ਆ ਦੇਖੋ, ਪਕੌੜੇ ਨਾਲ ਖਾ ਕੇ ਦਿਖਾਉਂਗੀ। ਉਹ ਤਾਂ ਵੈਸੇ ਅਸੀਂ ਪਹਿਲਾਂ ਜਿਵੇਂ ਤੁਹਾਨੂੰ ਦੱਸਿਆ ਵੀ ਅਸੀਂ ਘਰ ਦੇ ਪਕੌੜੇ ਬਣਾ ਚੁੱਕੇ ਹਾਂ, ਇਹ ਪਹਿਲੀ ਵਾਰ ਨਹੀਂ ਬਣਾਏ, ਯਾਨੀ ਕਿ ਮੈਂ ਆਪਣੀ ਵੀਡੀਓ 'ਚ ਪਹਿਲੀ ਵਾਰ ਹੂੰ ਪਹਿਲੀ ਵਾਰ ਲਏ ਆ, ਵੀ ਪਹਿਲਾਂ ਵੀਡੀਓ 'ਚ ਦਿਖਾ ਚੁੱਕੇ ਆ।
ਸੈਕਿੰਡ ਟਾਈਮ।
ਪਕੌੜੇ ਆਪਣੇ ਪਰ ਘਰ ਦੇ ਜਮਾ ਨਹੀਂ ਭੁੱਲਦੇ, ਜਿਹੜੇ ਆਪਾਂ ਮੁੱਲ ਦੇ ਲਵਾਂਗੇ ਉਹ ਨੋਟ ਕਰਿਓ ਸਾਰੇ ਪਕੌੜੇ ਭੁੱਲ ਜਾਂਦੇ ਤੇ ਹੁਣ ਨੂੰ ਹੁਣ ਨੂੰ ਤਾਂ ਉਹ ਦਿਖਣੇ ਵੀ ਨਹੀਂ ਤੇ ਜੇ ਅਸੀਂ ਮੁੱਲ ਦੇ ਪਾਉਂਦੇ।
ਉਹ ਕਿਵੇਂ ਭੁੱਲ ਜਾਂਦੇ ਨੇ। ਤੂੰ ਤਾਂ ਨਹੀਂ ਖਾਂਦਾ ਰੋਟੀ ਹੈ?
ਬਹੁਤ ਸਵਾਦ ਨੇ।
ਸਵਾਦ ਆ।
ਤੁਸੀਂ ਘਰੇ ਪਕੌੜੇ ਬਣਾਇਆ ਕਰੋ।
ਪਕੌੜਿਆਂ ਦਾ ਜਿਹੜਾ ਆਪਾਂ ਵਿੱਚ ਮਸਾਲੇ ਪਾਉਂਦੇ ਆ, ਉਹਦਾ ਫਲੇਵਰ ਵੀ ਆਉਂਦਾ ਏ ਜ਼ਿਆਦਾ ਵਧੀਆ, ਕਿਉਂਕਿ ਉਹ ਸਿੰਪਲ ਜਿਹੇ ਹੁੰਦੇ ਨੇ, ਉਹ ਤਾਂ ਜਿਹੜੇ ਆਪਾਂ ਮੁੱਲ ਲੈਂਦੇ ਆ।
ਪਕੌੜੇ ਹਮੇਸ਼ਾ ਘਰੇ ਬਣਾਇਆ ਕਰੋ। ਕੈਮਰੇ ਚਲੋ ਲਊਂਗਾ, ਕਿਉਂ ਨਹੀਂ ਲਊਂਗਾ?
ਯੂ ਵੀ ਤੂੰ ਤਾਂ ਰੋਟੀ ਤਾਂ ਨਹੀਂ ਖਾਂਦਾ?
ਇਹ ਤਾਂ ਆਲੂ ਆਲੂ ਖਾਣੇ ਆ।
ਆਲੂ ਖਾਣੇ ਨੇ, ਚਾਹੇ ਜੋ ਮਰਜ਼ੀ ਪਾਇਆ ਹੋਇਆ ਵਿੱਚ।
ਰੋਟੀ ਲਈ ਸਾਰਿਆਂ ਨੇ ਖਾ ਤੇ ਬਸ ਹੁਣ ਸਾਢੇ ਅੱਠ ਦਾ ਟਾਈਮ ਹੋ ਗਿਆ। ਬਿਸ ਹੁਣ ਬਸ ਬੈਠ ਗਏ ਸਾਰੇ, ਅਨੇ ਬਿਸਤਰੇ ਵਿਛਾ ਲਈਏ। ਅੱਜ ਬੀਬੀ ਦੀ ਆਈ ਹੋਈ ਹੈ ਛੋਟੀ ਭੈਣ, ਛੋਟੀ ਭੈਣ ਆਈ ਹੋਈ ਬੀਬੀ ਦੀ, ਤਾਂ ਕਰਕੇ ਅੱਜ ਛੋਟੀਆਂ ਛੋਟੀਆਂ ਮੰਜੀਆਂ ਨਾਲ ਕਮਰਾ ਭਰ ਗਿਆ। ਗਰਮੀ ਬਹੁਤ ਜ਼ਿਆਦਾ ਪੈ ਰਹੀ ਆ। ਬਸ ਹੁਣ ਬੈਠ ਕੇ ਗੱਲਾਂ ਮਾਰੀ ਜਾਵਾਂਗੇ। ਨੌ ਸਾਢੇ ਨੌ ਹੋ ਜਾਣੇ ਨੇ ਇਸ ਟਾਈਮ ਨਾ। ਅਸੀਂ ਰੋਜ਼ ਗੋਪੀ ਵਾਲਾ ਨਾਟਕ ਲਾ ਕੇ ਬੈਠਦੇ ਆ, ਗੋਪੀ ਵਾਲਾ ਨਾਟਕ ਦੇਖਦੇ ਆ। ਅੱਜ ਬੇਬੇ ਨਾਲ ਗੱਲਾਂ ਮਾਰ ਰਹੇ ਆ ਬੈਠੇ। ਲੱਗ ਜੂਗੀ ਇੱਧਰ ਹਵਾ ਨਾ,
ਹਾਂ, ਏਸੀ ਤਾਂ ਜਾਈ ਜਾਂਦੀ ਆ।
ਏਸੀ ਕਿਤੇ ਸਾਰੇ ਕੰਮ ਕਰੀ।
ਪ- ਪੱਖਾ ਸਾਰੇ ਘਮਾਈ ਜਾਂਦਾ ਨਾ।
ਹਾਂ, ਚਾਹੇ ਇੱਧਰ ਨੂੰ ਸਰਾਣਾ ਕਰ ਲੈ, ਚਾਹੇ ਪਰਾਂ ਮੈਂ ਕਰ ਲੈ, ਤੇਰੀ ਮਰਜ਼ੀ।
ਫਿਰ ਇੱਧਰ ਪੈਂਦਾ ਕਰ ਲੀਆਂ ਹੋਈਆਂ ਨਾ, ਇੱਧਰ ਹੀ ਨੂੰ ਕਰ ਲੂੰਗੀ, ਠੰਡਾ ਹੋ ਜਾਊਗਾ।
ਹੁਣ ਸਰਾਣਾ ਉਧਰ ਆ।
ਅੱਧੀ ਰਾਤ ਤੱਕ ਤਾਂ ਠੰਡਾ ਹੋ ਜਾਊਗਾ।
ਸਰਾਣਾ ਕਿੱਧਰ ਆ? ਉਧਰ ਆ।
ਇੱਧਰ ਕਰ ਲੂੰਗੀ।
ਬਸ ਠੀਕ ਆ ਫਿਰ, ਸਰਾਣਾ ਉਧਰ ਆ।
ਫਿਰ ਬੇਬੇ ਰਾਤ ਨੂੰ ਬਾਥਰੂਮ ਚ ਨੂੰ ਉੱਠ ਕੇ ਜਾਈ ਜਾਂਦੀ ਹੈ, ਤਾਂ ਕਰਕੇ ਮੂਹਰੇ ਡਾਤਾ ਬੀਬੀ ਕਹਿੰਦੀ ਮੂਹਰੇ ਡਾ ਦੇ, ਫਿਰ ਉੱਠ ਕੇ ਬਾਥਰੂਮ ਚ ਜਾਂਦੀ ਹੈ।
ਹੂੰ, ਹੋਰ।
ਹੂੰ।
ਉਮੀਦ ਹੈ ਵੀ ਤੁਹਾਨੂੰ ਜ਼ਰੂਰ ਪਸੰਦ ਆਈ ਹੋਊਗੀ। ਹੁਣ ਮੇ ਸਾਡੇ ਚੈਨਲ ਨੂੰ ਜਾਣ ਤੋਂ ਪਹਿਲਾਂ ਸਬਸਕ੍ਰਾਈਬ, ਲਾਈਕ, ਸ਼ੇਅਰ ਜ਼ਰੂਰ ਕਰਿਓ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰਿਓ। ਤੇ ਹੁਣ ਮਿਲਾਂਗੇ ਤੁਹਾਨੂੰ ਅਸੀਂ ਆਪਣੇ ਅਗਲੇ ਵਲੌਗ 'ਚ।